ਹੈਲੋ एवਰੀਵਨ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ ਗਾਇਸ। ਤੇ ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਾਇਸ, ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਗਾਇਸ, ਰਸਤੇ 'ਚ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਤੇ ਬਹੁਤ ਵਧੀਆ ਮੌਸਮ ਆ ਗਾਇਸ। ਦੇਖੋ ਕਿੰਨਾ ਵਧੀਆ ਹੈ। ਇੱਕ ਵੈਸੇ ਵੀ ਗਾਇਸ ਸਾਡਾ ਤਾਂ ਮੌਸਮ ਮਤਲਬ ਏਦਾਂ ਹੀ ਰਹਿੰਦਾ ਸਾਡੇ ਪਿੰਡ ਤਾਂ, ਕਿਉਂਕਿ ਠੰਡਾ ਇਲਾਕਾ ਨਾ ਡਿਸਟ੍ਰਿਕਟ ਹੁਸ਼ਿਆਰਪੁਰ। ਬਹੁਤ ਵਧੀਆ ਲੱਗ ਰਿਹਾ ਗਾਇਸ, ਇੰਨਾ ਠੰਡਾ ਮੌਸਮ। ਉੱਪਰੋਂ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ, ਬਹੁਤ ਆਨੰਦ ਮਿਲ ਰਿਹਾ ਹੈ। ਆਪਾਂ ਗੁਰਦੁਆਰਾ ਸਾਹਿਬ ਆਏ ਸੀ ਤੇ ਬਹੁਤ ਜ਼ਿਆਦਾ ਬਾਰਿਸ਼ ਹੋ ਗਈ। ਆਪਾਂ ਮੱਥਾ ਵੀ ਟੇਕ ਲਿਆ, ਦਰਸ਼ਨ ਵੀ ਕਰ ਲਏ ਆ ਗੁਰੂ ਜੀ ਦੇ, ਤੇ ਸਾਹਮਣੇ ਪਾਠ ਵੀ ਹੋ ਰਿਹਾ ਬਾਬਾ ਜੀ ਦੇ। ਤੇ ਤੁਹਾਨੂੰ ਹੁਣ ਇੱਧਰ ਆਪਾਂ ਦਿਖਾਉਂਦੇ ਆ। ਦੇਖੋ ਬਾਰਿਸ਼ ਕਿੰਨੀ ਹੋ ਰਹੀ ਹੈ ਗਾਇਸ, ਆਜੋ ਤੁਹਾਨੂੰ ਦਿਖਾਉਂਦੇ ਆ ਗਾਇਸ। ਮੈਂ ਤੇ ਉਹ ਸਾਹਮਣੇ ਗਾਇਸ ਪੁਲ ਆ, ਦੇਖੋ, ਤੇ ਦਰਿਆ ਉਹ ਬਣਿਆ ਹੋਇਆ ਵਾ, ਦਰਿਆ, ਦਰਿਆ ਨਹੀਂ ਮੰਨ ਲਓ ਪੁਲ ਆ। ਤੇ ਦੇਖੋ ਗਾਇਸ ਕਿੰਨਾ ਵਧੀਆ ਲੱਗ ਰਿਹਾ ਹੈ ਸਾਰਾ। ਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ ਬਾਰਿਸ਼ ਦੇ ਵਿੱਚ ਦਰਸ਼ਨ ਕਰਨੇ। ਬਹੁਤ ਵਧੀਆ ਲੱਗ ਰਿਹਾ ਹੈ ਬਾਰਿਸ਼ ਦੇ ਵਿੱਚ, ਗੁਰਦੁਆਰਾ ਦੇ ਵਿੱਚ ਆਨੰਦ ਮਿਲ ਰਿਹਾ ਹੈ ਬਹੁਤ ਜ਼ਿਆਦਾ। ਦੇਖੋ ਫਲਾਵਰਸ, ਇੱਧਰ ਦੇਖੋ, ਪਿੱਛੇ ਪਾਠ ਦੀ ਆਵਾਜ਼ ਵੀ ਆ ਰਹੀ ਹੈ। ਦੇਖੋ। ਉਹ ਫਲਾਵਰਸ ਲੱਗੇ ਹੋਏ ਆ ਗੁਰਦੁਆਰਾ ਸਾਹਿਬ ਦੇ ਵਿੱਚ। ਇੱਧਰ ਵੀ ਗਾਇਸ ਲੱਗੇ ਹੋਏ ਆ। ਤੇ ਇੱਧਰ ਸਾਹਮਣੇ ਤੁਹਾਨੂੰ ਦਿਖਾਣੇ ਆ, ਦੇਖੋ ਕਿੰਨੇ ਵਧੀਆ ਲੱਗ ਰਹੇ ਆ। ਇੱਧਰ ਦੀ ਆ ਜਾ, ਇੱਧਰ ਦੀ। ਦੇਖੋ ਗਾਇਸ ਕਿੰਨੇ ਵਧੀਆ ਲੱਗ ਰਹੇ ਆ ਫਲਾਵਰਸ। ਨਿਸ਼ਾਨ ਸਾਹਿਬ ਦੇਖੋ, ਫਲਾਵਰਸ।
ਸੰਗਤਾਂ ਆਉਂਦੀਆਂ ਨੇ ਹੁਣ ਗੁਰਦੁਆਰੇ 'ਚ ਕਿਉਂਕਿ ਮੀਂਹ ਰੁਕ ਚੁੱਕਿਆ ਵਾ। ਤੇ ਦੇਖੋ ਗਾਇਸ, ਹੁਣ ਆਪਾਂ ਚੱਲੇ ਆਂ ਲੰਗਰ ਛਕਣ। ਨੀਚੇ ਪੌੜੀਆਂ ਉੱਤਰ ਕੇ ਜਾਣਾ ਪੈਂਦਾ। ਨੀਚੇ ਬੇਸਮੈਂਟ ਬਣੀ ਹੋਈ ਆ, ਉੱਪਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਦੇਖੋ, ਬੇਸਮੈਂਟ ਬਹੁਤ ਵੱਡੀ ਹੈ ਗਾਇਸ। ਦੇਖੋ ਬਾਰਿਸ਼। ਥਾਲੀਆਂ ਲੈ ਲਈਏ। ਗਾਇਸ, ਥਾਲੀਆਂ ਲੈਣ ਜਾ ਰਹੇ ਆਪਾਂ। ਗਾਇਸ, ਬਰਤਨ ਲੈ ਲਏ ਆਪਾਂ, ਹੁਣ ਲੰਗਰ ਛਕਣ ਲੱਗੇ ਆ ਵਾਹਿਗੁਰੂ ਜੀ ਦਾ। ਦੋ ਰਸਤੇ ਨੇ ਗਾਇਸ। ਦੇਖੋ, ਲੰਗਰ ਹਾਲ ਚ ਪਹੁੰਚ ਚੁੱਕੇ ਆ ਗਾਇਸ। ਦੇਖੋ ਕਿੰਨਾ ਵੱਡਾ ਲੰਗਰ ਹਾਲ ਆ, ਬਹੁਤ ਵੱਡਾ ਗਾਇਸ ਲੰਗਰ ਹਾਲ। ਗਾਇਸ, ਲੰਗਰ ਬਾਬਾ ਜੀ ਦਾ। ਲੰਗਰ ਛਕ ਲਿਆ ਆਪਾਂ ਤੇ ਆਪਾਂ ਨੀਚੇ ਆ ਗਏ ਗੁਰਦੁਆਰਾ ਸਾਹਿਬ ਦੇ ਨੀਚੇ ਬੇਸਮੈਂਟ ਦੇ ਵਿੱਚ। ਨੀਚੇ ਦੇਖੋ ਪਾਰਕਿੰਗ ਬਣੀ ਹੋਈ ਆ ਔਰ ਸਾਹਮਣੇ ਬਾਬਿਆਂ ਲਈ ਕਮਰੇ ਬਣੇ ਹੋਏ ਆ, ਵਾਸ਼ਰੂਮ ਬੀਬੀਆਂ ਲਈ, ਜਿਹੜੇ ਬਾਬੇ ਇੱਥੇ ਰਹਿੰਦੇ ਆ, ਸੇਵਾ ਕਰਦੇ ਆ, ਉਹਨਾਂ ਲਈ ਕਮਰੇ ਬਣੇ ਹੋਏ ਆ ਗਾਇਸ। ਦੇਖੋ ਬਹੁਤ ਵਧੀਆ ਪਾਰਕਿੰਗ ਆ, ਸਾਹਮਣੇ ਸੰਗਤ ਆ ਰਹੀ ਆ। ਦੇਖੋ ਸਾਹਮਣੇ ਚਾਹ ਦਾ ਲੰਗਰ ਚੱਲ ਰਿਹਾ ਗਾਇਸ, ਇੱਥੇ ਬਰਤਨਾਂ ਦੀ ਸੇਵਾ, ਸਾਹਮਣੇ ਲੰਗਰ ਹਾਲ ਹੈ, ਉੱਪਰ ਬਾਬਾ ਜੀ ਦਾ ਦਰਬਾਰ ਆ ਗਾਇਸ। ਦੇਖੋ ਹੁਣ ਆਪਾਂ ਉੱਪਰ ਚੜ੍ਹ ਕੇ ਫੇਰ ਚੱਲੇ ਆ ਵਾਪਸ। ਗਾਇਸ, ਬਾਰਿਸ਼ ਰੁਕ ਚੁੱਕੀ ਆ ਦੇਖੋ, ਤੇ ਹੁਣ ਆਪਾਂ ਚੱਲ ਰਹੇ ਆ ਘਰ ਵਾਪਸ।
ਦੇਖੋ ਗਾਇਸ, ਮੀਂਹ ਰੁਕ ਚੁੱਕਿਆ ਹੈ। ਤੇ ਇੱਧਰ ਸੰਗਤ ਆਪਣੇ ਜੋੜੇ ਉਤਾਰਦੀ ਹੈ ਤੇ ਫਰੰਟ ਤੇ ਇੱਥੇ ਹੈਂਡ ਵਾਸ਼ ਕਰਦੇ ਆ। ਨਹੀਂ ਗਾਇਸ, ਇਹ ਸਾਹਮਣੇ ਦੁਕਾਨਾਂ ਨੇ, ਦੇਖੋ। ਗਾਇਸ, ਆਪਾਂ ਚੱਲੇ ਆ ਘਰ।